ਟਰੱਕਾਂ ਵਾਲੇ ਵੀਰੋ, ਜੇਕਰ ਤੁਸੀਂ ਟਰੱਕ ਖਰੀਦਣਾ ਚਾਹੁੰਦੇ ਹੋ, ਤੁਹਾਡਾ ਕ੍ਰੈਡਿਟ ਸਕੋਰ ਹੈਗਾ ਘੱਟ, ਤਾਂ ਤੁਸੀਂ ਫਿਰ ਸੰਪਰਕ ਕਰਿਓ U S A Truck Sale Bakersfield Fontana ਤੇ ਇੰਡੀਅਨ ਐਪਲਸ ਵਾਲਿਆਂ ਦੇ ਨਾਲ, ਕਿਉਂਕਿ ਗਵਰਨਮੈਂਟ ਦੇ ਨਾਲ ਇਹਨਾਂ ਦਾ ਹੋ ਗਿਆ ਹੋਇਆ ਟਾਈ ਅਪ। ਜਿਨ੍ਹਾਂ ਦੇ ਕ੍ਰੈਡਿਟ ਸਕੋਰ ਘੱਟ ਹੈਗੇ ਨੇ, ਉਹਨਾਂ ਨੂੰ ਵੀ ਟਰੱਕ ਦੇ ਸਕਦੇ ਨੇ ਔਰ ਜਿਹੜੇ ਸਾਡੇ ਵੀਰ ਕਹਿੰਦੇ ਨੇ ਕਿ ਡਾਊਨ ਪੇਮੈਂਟ ਅਸੀਂ ਦੇਣੀ ਹੈ ਘੱਟ, ਉਹਨਾਂ ਦੇ ਲਈ ਵੀ ਇਹਨਾਂ ਦੇ ਕੋਲ ਸਮਾਧਾਨ ਹੈਗਾ ਹੈ, ਕਿਉਂਕਿ ਇਹ ਹੈਗੇ ਨੇ ਟਰੱਕਾਂ ਦੇ ਜੋਸ਼ੀ। ਜੀ ਭਾਜੀ।
ਜੀ ਜੀ ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਜਿਵੇਂ ਬਹੁਤ ਸਾਰੇ ਟਾਈਪ ਦੇ ਟਰੱਕ ਲੋਨ ਨੇ, A plus loan ਹੁੰਦੇ, ਕੰਪਨੀਆਂ ਦੇ ਲੋਨ ਹੁੰਦੇ। ਉਹਦੇ ਬਾਅਦ ਜਿਹੜੀਆਂ ਤੁਹਾਨੂੰ ਪਤਾ ਲੀਸਿੰਗ ਕੰਪਨੀਆਂ ਬਹੁਤ ਜ਼ਿਆਦਾ ਇਨਵੋਲਵ ਸੀਗੀਆਂ, ਉਹਨਾਂ ਨੂੰ ਗਵਰਨਮੈਂਟ ਨੇ ਬਹੁਤ ਜ਼ਿਆਦਾ ਪੁਸ਼ ਬੈਕ ਕੀਤਾ, ਜਿਹਨੂੰ ਪ੍ਰੈਡੇਟਰੀ ਲੀਸ ਕਹਿੰਦੇ ਨੇ। ਗਵਰਨਮੈਂਟ ਨੇ ਪ੍ਰੋਗਰਾਮ ਸ਼ੁਰੂ ਕੀਤਾ, ਉਹਨੂੰ ਕਹਿੰਦੇ ਗਵਰਨਮੈਂਟ ਗਾਰੰਟੀਡ ਟਰੱਕ ਲੋਨ। ਉਹਦੇ ਚ ਗਵਰਨਮੈਂਟ ਜਿਹੜੀ ਆ ਉਹ ਹੈਲਪ ਕਰਦੀ ਆ ਮਿਨੋਰਿਟੀ ਨੂੰ, ਵੂਮਨ ਲੀਡ ਆਰਗੇਨਾਈਜੇਸ਼ਨ ਨੂੰ ਤੇ ਰੂਰਲ ਏਰੀਆ ਨੂੰ, ਤੇ ਉਹਦੇ ਬਾਅਦ ਲੋਕਾਂ ਦੀ ਇਨਕਮ ਵਧਾਣੀ ਚਾਹੁੰਦੀ ਹੈ ਤੇ ਗਵਰਨਮੈਂਟ ਚਾਹੁੰਦੀ ਹੈ ਕਿ ਬਹੁਤ ਜ਼ਿਆਦਾ ਜੌਬ ਓਪਰਚੁਨਿਟੀ ਪੈਦਾ ਹੋਣ। ਉਹਦੇ ਵਾਸਤੇ ਜੇ ਫਸਟ ਟਾਈਮ ਬਾਇਰ ਆ ਜਾਂ ਸਪੈਸ਼ਲੀ ਜਿਹੜੇ ਛੋਟੇ ਫਲੀਟ ਨੇ, ਜਿਹੜਾ ਫਲੀਟ ਵਧਾਉਣਾ ਚਾਹੁੰਦੇ ਨੇ, ਉਹਨਾਂ ਨੂੰ ਸਪੈਸ਼ਲੀ ਇਹ ਪ੍ਰੋਗਰਾਮ ਬਣਾਇਆ ਗਿਆ, U S A truck sale ਨਾਲ ਉਹਨਾਂ ਦਾ ਟਾਈਡ ਅਪ ਹੋਇਆ ਹੈ ਕਿ ਜਦੋਂ ਤੁਸੀਂ ਟਰੱਕ ਲੈਣ ਜਾਂਦੇ ਹੋ, ਜੇ ਤੁਹਾਨੂੰ ਟਰੱਕ ਲੈਣ 'ਚ ਅਪਰੂਵਲ ਨਹੀਂ ਮਿਲਦੀ ਜਾਂ ਤੁਹਾਨੂੰ ਡਾਊਨ ਪੇਮੈਂਟ ਚਾਲੀ ਪੰਜਾਹ ਪਰਸੈਂਟ ਮੰਗਦੇ ਨੇ ਜਾਂ ਤੁਹਾਡਾ ਇੰਟਰਸਟ ਰੇਟ ਜਿਹੜਾ ਹੈ ਤੀਹ ਪੈਂਤੀ ਪਰਸੈਂਟ ਮੰਗਦੇ ਨੇ, ਉਹ ਤੋਂ ਬਚੋ। U S A truck sale ਨੂੰ ਕੰਟੈਕਟ ਕਰੋ। ਸਾਡੇ ਕੋਲ ਸਾਰੇ ਲੋਨ ਅਵੇਲੇਬਲ ਨੇ, including government guaranteed loan. Government guarantee ਦੇਗੀ ਤੁਹਾਡੇ ਲੋਨ ਦੀ, ਕਿਉਂਕਿ ਤੁਸੀਂ ਜੌਬ ਕ੍ਰੀਏਟ ਕਰ ਰਹੇ ਹੋ, ਤੁਸੀਂ ਟਰੱਕਿੰਗ ਵਿੱਚ ਆਪਣਾ ਜਿਹੜਾ ਇਨਕਮ ਲੈਵਲ ਉਹ ਬਿਹਤਰ ਕਰਨਾ ਚਾਹ ਰਹੇ ਹੋ। ਉਹਦੇ ਵਾਸਤੇ ਸਾਰਾ ਜਿਹੜਾ ਪੇਪਰ ਵਰਕ ਆ ਉਹ ਅਸੀਂ ਕਰਕੇ ਦੇਵਾਂਗੇ। ਤੇ ਜਿਹੜੇ ਹੁਣ ਸਾਡੇ ਕੋਲ ਅਪਰੂਵਲ ਆ ਗਏ ਨੇ, ਉਹ ਕਸਟਮਰ ਜਿਹੜੇ ਆਲਰੇਡੀ ਮੇਜਰ ਬੈਂਕਾਂ ਤੋਂ ਰਿਫਿਊਜ਼ ਹੋ ਚੁੱਕੇ ਸੀ ਤੇ ਲੀਸਿੰਗ ਕੰਪਨੀ ਤੋਂ ਬਹੁਤ ਜ਼ਿਆਦਾ ਡਾਊਨ ਪੇਮੈਂਟ ਚ ਅਪਰੂਵਲਾਂ ਆਈ ਸਨ, ਉਹਨਾਂ ਨੂੰ ਅਸੀਂ ਗਵਰਨਮੈਂਟ ਗਾਰੰਟੀ ਲੋਨ ਚ ਪਾਇਆ ਤੇ ਤੁਸੀਂ ਬਲੀਵ ਨਹੀਂ ਕਰ ਸਕਦੇ, ਪੱਚੀ ਪਰਸੈਂਟ ਡਾਊਨ ਨਾਲ ਉਹਨਾਂ ਦਾ ਇੰਟਰਸਟ ਰੇਟ ਹੈ ਜਿਹੜਾ ਪੰਦਰਾਂ ਤੇ ਸੋਲਾਂ ਪਰਸੈਂਟ ਆ ਗਿਆ। ਹੋਰ ਇੱਕ ਕਸਟਮਰ ਨੂੰ ਅਸੀਂ ਇਹ ਰਿਲੀਫ ਵੀ ਦੇ ਕੇ ਦਿੱਤਾ ਹੈ ਗਵਰਨਮੈਂਟ ਤੋਂ, ਗਵਰਨਮੈਂਟ ਲੋਨ ਦੇ ਉੱਤੇ, ਕਿ ਤਿੰਨ ਮੰਥ ਦੀ ਜਿਹੜੀ ਪੇਮੈਂਟਾਂ ਨੇ ਉਹਨੂੰ ਡੈਫਰਡ ਕਰ ਦਿੱਤਾ, ਯਾਨੀ ਤਿੰਨ ਮੰਥ ਉਹਨੇ ਪੇਮੈਂਟਾਂ ਵੀ ਨਹੀਂ ਦੇਣੀਆਂ। ਹੁਣ ਜਿਹੜੇ ਫਲੀਟ ਨੇ ਉਹਨਾਂ ਨੂੰ ਜਿਹੜੇ ਆ ਪੰਜ ਪੰਜ ਛੇ ਛੇ ਟਰੱਕ ਜਿਹੜੇ ਨੇ ਉਹ ਪੱਚੀ ਪਰਸੈਂਟ ਵੀਹ ਪਰਸੈਂਟ ਡਾਊਨ ਤੇ ਮਿਲ ਰਹੇ ਨੇ। ਉਹ ਫਲੀਟ ਜਿਹਨਾਂ ਨੂੰ ਬੈਂਕਾਂ ਨੇ ਨੋ ਕਰ ਦਿੱਤੀ ਸੀ ਤੇ ਬੈਂਕਾਂ ਨੇ ਕਿਹਾ ਸੀ ਜੀ ਤੁਹਾਡਾ ਜਿਹੜਾ ਕੰਮ ਆ ਉਹ ਥੋੜਾ ਜਿਹਾ ਅੱਜਕੱਲ ਡਾਊਨ ਆ ਤੇ ਤੁਸੀਂ ਜਦੋਂ ਤੱਕ ਕੰਮ ਬਿਹਤਰ ਨਹੀਂ ਹੁੰਦਾ ਤੁਸੀਂ ਟਰੱਕ ਨਹੀਂ ਪਾ ਸਕਦੇ, ਉਹਨਾਂ ਨੂੰ ਵੀ ਆਲਰੇਡੀ ਗਵਰਨਮੈਂਟ ਗਾਰੰਟੀਡ ਲੋਨ ਮਿਲ ਗਿਆ। ਇਹ ਸਾਰੀ ਇਨਫੋਰਮੇਸ਼ਨ ਨਾਲ ਸਾਨੂੰ ਕੰਟੈਕਟ ਕਰ ਲਓ ਇੱਕ ਅੱਠ ਤਿੰਨ ਤਿੰਨ ਛੇ ਨੌਂ ਅੱਠ ਸੱਤ ਦੋ ਦੋ ਚਾਰ ਤੇ ਤੁਸੀਂ ਸਾਰੀ ਇਨਫੋਰਮੇਸ਼ਨ ਸਾਨੂੰ ਸ਼ੇਅਰ ਕਰੋ, ਅਸੀਂ ਤੁਹਾਡਾ ਗਵਰਨਮੈਂਟ ਗਾਰੰਟੀਡ ਲੋਨ ਕਰਾਵਾਂਗੇ। ਜਦੋਂ ਤੁਸੀਂ ਇੱਕ ਵਾਰੀ ਟਰਮ ਐਂਡ ਕੰਡੀਸ਼ਨ ਨੂੰ ਡਨ ਕਰ ਲੋਗੇ, ਫਿਰ ਆਪਾਂ ਗਵਰਨਮੈਂਟ ਨਾਲ ਹੰਡਰਡ ਪਰਸੈਂਟ ਤੁਹਾਡੀ ਫਾਈਲ ਫਿਨਿਸ਼ ਕਰਕੇ ਤੁਹਾਨੂੰ ਟਰੱਕ ਦੇ ਦਾਂਗੇ।